ਹਾਂ ਦੋਸਤੋ ਮੇਰੀ ਵੀਡੀਓ ਤੁਸੀਂ ਪਹਿਲਾਂ ਵੀ ਦੇਖੀ ਹੋਵੇ ਮੈਂ ਇੱਕ ਫੌਜੀ ਹਾਂ ਤੇ ਮੇਰਾ ਭਰਾ ਵੀ ਫੌਜੀ ਹੈ ਦੋਨੋਂ ਦੇਸ਼ ਦੀ ਸੇਵਾ ਕਰ ਰਹੇ ਹਾਂ ਪਰ ਸੇਵਾ ਇਤਾਂ ਦੀ ਸਾਡੇ ਹਾਜ਼ਮ ਨਹੀਂ ਆ ਰਹੀ ਕਿ ਸਾਡਾ ਘਰ ਪਰਿਵਾਰ ਸਾਰਾ ਬਰਬਾਦ ਹੋ ਰਿਹਾ ਹੈ ਸਾਡੇ ਘਰ ਲਵੇ ਇੱਕ ਇੰਡਸਟਰੀ ਲਗਾਈ ਗਈ ਹੈ ਜੋ ਇੱਕ ਸੈਂਟਰ ਹੈ ਇਹਦਾ ਪੂਰਾ ਜਿੰਨਾ ਵੀ ਸ਼ੋਰ ਹੈ ਕੂੜਾ ਕਰਕਟ ਹੈ ਸੁਸਰੀ ਹੈ ਮੇਰੇ ਘਰ ਚ ਆ ਰਿਹਾ ਹੈ ਇਹ ਮੇਰੀ ਮਾਤਾ ਕੀ ਅਸੀਂ ਦੋਨੇ ਭਰਾ ਅਗੇ ਹਰ ਛੁੱਟੀ ਆ ਕੇ ਅਸੀਂ ਐਸ ਡੀ ਐਮ ਸਾਹਿਬ ਸੀਸੀ ਸਾਹਿਬ ਪ੍ਰਦੂਸ਼ਣ ਬੋਰਡ ਪਠਿਆੜਾ ਪ੍ਰਦੂਸ਼ਣ ਬੋਰਡ ਪਟਿਆਲਾ ਹਰ ਜਗ੍ਹਾ ਮਿਲ ਕੇ ਆ ਚੁੱਕੇ ਸਾਨੂੰ ਕੇਸ ਲੜਦੇ ਹੋਏ ਢੇਢ ਸਾਲ ਤੋਂ 2 ਸਾਲ ਹੋ ਚੁੱਕੇ ਨੇ ਪਰ ਸਾਨੂੰ ਸਾਨੂੰ ਇਸ ਦਾ ਇਨਸਾਫ ਨਹੀਂ ਮਿਲਿਆ ਇਹਦੇ ਪੂਰੇ ਪ੍ਰੋਪਰ ਸਾਡੇ ਲਈ ਬੇ ਸਰਕਾਰੀ ਡਾਕੂਮੈਂਟ ਇਹ ਸੈਲਰ 2014 ਚ ਸੇਲ ਹੋ ਚੁੱਕਾ ਜਿੱਤੇ ਰਜਿਸਟਰੀ ਸਾਡੇ ਕੋਲ ਹੈ ਜਮੀਨੀ ਤੌਰ ਤੇ ਇਧਰ ਰਜਿਸਟਰੀ ਕਰਵਾਈ ਗਈ ਹੈ ਪਲੈਨ ਕਰਕੇ ਇਹਨੂੰ ਸੇਲ ਕੀਤਾ ਗਿਆ ਪਰ ਐਸ ਡੀ ਐਮ ਸਾਹਿਬ ਕਹਿੰਦੇ ਨੇ ਕਿ ਇਹ 1999 ਤੋਂ ਚੱਲ ਰਿਹਾ ਮੈਂ ਐਸ ਡੀ ਐਮ ਸਾਹਿਬ ਨੂੰ ਪੁੱਛਣਾ ਚਾਹੁੰਦਾ ਵੀ ਜੇਦੋ ਕੋਈ ਵੀ ਰਜਿਸਟਰੀ ਜ਼ਮੀਨੀ ਨਹਿਰੀ ਵਿਭਾਗ ਦੇ ਥਰੂ ਹੋਵੇ ਨਹਿਰੀ ਜ਼ਮੀਨ ਦੇ ਥਰੂ ਕਰਾ ਦਿੱਤੀ ਜੀ ਕਈ ਹੋਵੇ ਤੇ ਉਹ ਕਿਤਾ ਤੁਸੀਂ ਉਹਨੂੰ 99 ਦਾ ਦਿਖਾ ਸਕਦੇ ਹੋ ਨੰਬਰ 2 ਇਹਦਾ ਮੀਟਰ ਜੋ ਸਮੀਟਰ ਹੈ ਇਹਦਾ ਉਹ 2024 ਚ ਅਪਲਾਈ ਹੋਇਆ ਹੈ 2024 ਚ ਇਹਨੂੰ ਕਨੈਕਸ਼ਨ ਮਿਲਿਆ ਉਹਦਾ ਡਾਕੂਮੈਂਟ ਸਾਡੇ ਕੋਲ ਆ ਪੂਰਾ ਇਹ ਪੂਰਾ ਬਿਜਲੀ ਵਿਭਾਗ ਦਾ ਡਾਕੂਮੈਂਟ ਹੈ ਇਹ ਇਹਦੀਆਂ ਮਸ਼ੀਨ ਦੇ ਬਿੱਲ ਜਿਹੜੀਆਂ ਇਥੋਂ ਮਸ਼ੀਨਾਂ ਲੈ ਕੇ ਆਏ ਨੇ 2024 ਚ ਨਵਾਂ ਲਾਇਆ ਕਨੈਕਸ਼ਨ ਪੂਰਾ ਪਲੱਸ ਇਹਦੇ ਕਿਉਂ ਵਿੱਚ ਕੈ ਰਹਿਣ ਦੇ ਕੰਮ ਕਰਦੇ ਨੇ ਉਹਨਾਂ ਦੀ ਵੀ ਵੀਡੀਓ ਪਹਿਲਾਂ ਮੈਂ ਪਾ ਚੁੱਕਿਆ ਵਿਟਨੈਸ ਉਹਨਾਂ ਦੀ ਕਿ ਉਹ ਖੁਦ ਇਹ ਵਿੱਚ ਬੋਲ ਰਹੇ ਨੇ ਕਿ ਇਹ ਨਵਾਂ ਹੀ ਲਾਇਆ ਗਿਆ ਹੈਗਾ ਮੈਂ بار بار ਰਿਕੁਐਸਟ ਕਰ ਰਿਹਾ ਐ ਐਸ.ਐਲ.ਐਮ ਸਾਹਿਬ ਡੀ.ਸੀ ਸਾਹਿਬ ਕਿ ਇਹਨਾਂ ਨਾਲ ਪਰੇਸ਼ਾਨ ਕਰੋ ਕਿਸੇ ਨੂੰ ਕਿ ਉਹ ਗਲਤ ਕਦਮ ਚੱਕ ਲੇ ਅਸੀਂ ਦੇਸ਼ ਦੀ ਸੇਵਾ ਕਰਨਾ ਚਾਹੁੰਦੇ ਆਂ ਦੇਸ਼ ਦੀ ਸੇਵਾ ਹੀ ਕਰ ਰਹੇ ਆਂ ਅਸੀਂ ਵੀ ਕਾਨੂੰਨ ਕੋਈ ਹੱਥ 'ਚ ਲੈਣਾ ਨਹੀਂ ਚਾਹੁੰਦੇ ਅਸੀਂ ਚੈਨਲ ਮੁਤਾਬਕ ਤੁਹਾਡੇ ਕੋਲ ਆਏ ਆਂ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਤੇ ਮੇਰਾ ਭਰਾ ਵੀ ਬੇਨਤੀ ਕਰ ਰਿਹਾ ਥੋਨੂੰ ਕਿ ਸਾਡੀ ਸੁਣਵਾਈ ਕੀਤੀ ਜਾਵੇ ਸ੍ਰੀ ਗਾ ਸਰ ਅਸੀਂ ਸਰ ਕਟੋਕਟ ਤੋਂ 1.5 ਤੋਂ 2 ਸਾਲ ਹੋ ਗਏ ਸਾਨੂੰ ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਪੀਸੀ ਸਾਹਿਬ ਐਸਡੀਐਮ ਸਾਹਿਬ ਨੂੰ ਬਾਰ ਬਾਰ ਅਸੀਂ ਲੈਟਰ ਥਰੂ ਜਾਣਕਾਰੀ ਦਿੰਦੇ ਰਹੇ ਆ ਵੀ ਸਰ ਇਦਾਂ ਘਰੇ ਪੋਲਿਊਸ਼ਨ ਆ ਰਿਹਾ ਹੈ ਆਵਾਜ਼ ਬਹੁਤ ਜ਼ਿਆਦਾ ਹੈ ਦੀ ਟਟੋਕਟ 2023 ਤੋਂ ਲੈ ਕੇ ਦਸੰਬਰ 2023 ਤੋਂ ਲੈ ਕੇ ਬਾਰ ਬਾਰ ਜੀਮੇਲ ਦੇ ਵੀ ਮੈਂ ਬਾਰ-ਬਾਰ ਲੈਟਰ ਭਾ ਚੁੱਕਿਆ ਵੀ ਸਰ ਇਦਾਂ ਹੋ ਰਿਹਾ ਕਿਉਂਕਿ ਸਾਡਾ ਪਰਿਵਾਰ ਇਕੱਲਾ ਘਰ ਸਟ੍ਰਿਕਟ ਸਟੇ ਹੈ ਅਸੀਂ ਦੋਨੇ ਡਿਊਟੀ ਕਰਦੇ ਆ ਉਹ ਕਿਹੜੇ ਹਾਲ ਚ ਬਾਹਰ ਨਿਕਲ ਸਾਡੇ ਛੋਟੇ-ਛੋਟੇ ਸਰ ਬੱਚੇ ਆ ਉਹਨਾਂ ਨੂੰ ਬਿਮਾਰੀਆਂ ਭਿਆਨਕ ਬੁਵਾਰੀਆਂ ਲੱਗ ਰਹੀਆਂ ਨੇ ਸਰ ਅਸੀਂ ਦੱਸੋ ਕਿੱਧਰ ਲੈ ਕੇ ਜਾਈਏ ਉਹਨਾਂ ਨੂੰ ਪਲੀਜ਼ ਰਿਕਵੈਸਟ ਕਰਦੇ ਆ ਦੇਖੋ ਇਹਨਾਂ ਦੇ ਡਾਕੂਮੈਂਟ ਆ ਸੀ ਜਿਹੜੇ ਕਢਵਾਏ ਆ ਕੋਈ ਅਸੀਂ ਜਾਲੀ ਡਾਕੂਮੈਂਟ ਨਹੀਂ ਕਢਵਾਏ ਇਹ ਡਾਕੂਮੈਂਟ ਸਾਰੇ ਪ੍ਰੋਪਰ ਬੋਰਡ ਦੇ ਹੈ ਉਹ ਵੀ ਥਾਈ ਜਿਸ਼ੇ ਅਥਾਈ ਬੋਰਡ ਹੈ ਉਹਦੇ ਜਿਵੇਂ ਇਹ ਰਜਿਸਟਰੀ ਹੈ ਸਰਸਡੀ 2014 ਚ ਇਹ ਸੇਲ ਹੋ ਚੁੱਕਾ ਹੈ ਇਹਨਾਂ ਨੇ 2014 ਚ ਖਰੀਦਾ ਹੈ ਜਿਹੜੇ ਬੰਦੇ ਨੇ ਇਹ ਮਸ਼ੀਨਰੀ ਲਾਈ ਹੈ 2023 ਦੇ ਵਿੱਚ ਉਸ ਬੰਦੇ ਨੇ ਚੋਥੀ ਜੀ ਆ ਕੇ ਮਸ਼ੀਨਰੀ ਲਾਈ ਹੈ 24 ਜੀ ਆ ਕੇ ਇਹਨਾਂ ਨੇ ਮੀਟਰ ਦਾ ਕਨੈਕਸ਼ਨ